ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜਿਸ ਤਰ੍ਹਾਂ ਕਿ ਅੱਜ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆਪਾਂ ਦੱਸਿਆ ਸੀਗਾ, ਉਹਨਾਂ ਦੇ ਵਿੱਚੋਂ ਕਈ ਇਲਾਕਿਆਂ ਦੇ ਵਿੱਚ ਮੂਸਲਾਧਾਰ ਵਰਖਾ ਹੋਈ ਆ ਤੇ ਕਈ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋਈ ਆ। ਇਸੇ ਤਰ੍ਹਾਂ ਹੁਣ ਆਪਾਂ ਅਗਲੇ ਚੌਵੀ ਘੰਟੇ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰਦੇ ਹਾਂ। ਹਵਾਵਾਂ ਜਿਹੜੀਆਂ ਉਹ ਇਸ ਵਕਤ ਪੂਰਬ ਦੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ। ਦੁਪਹਿਰ ਤੋਂ ਪਹਿਲਾਂ ਤੱਕ ਮੌਸਮ ਬੜਾ ਜ਼ਬਰਦਸਤ ਸੀਗਾ। ਰਾਤ ਨੂੰ ਅੱਧੀ ਰਾਤ ਤੋਂ ਬਾਅਦ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋਈ ਆ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਇਹ ਜਿਹੜੇ ਇਲਾਕੇ ਆ ਇਹਨਾਂ ਦੇ ਵਿੱਚ ਜ਼ਿਆਦਾ ਭਰਵੀਂ ਵਰਖਾ ਹੋਈ ਆ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਹੋਈ ਆ। ਇਸ ਤੋਂ ਬਿਨਾਂ ਅੰਮ੍ਰਿਤਸਰ ਤੇ ਤਰਨਤਾਰਨ 'ਚ ਵੀ ਵਰਖਾ ਹੋਈ ਆ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਸਿਸਟਮ ਇੱਕ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਤੇ ਬਣਿਆ ਹੋਇਆ ਤੇ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ। ਉਸੇ ਤਰ੍ਹਾਂ ਤੇ ਅਰਬ ਸਾਗਰ ਦੀ ਸਾਰੀ ਦੀ ਸਾਰੀ ਨਮੀ ਆ ਜਿਹੜੀ ਤੇ ਇੱਧਰੋਂ ਬੰਗਾਲ ਦੀ ਖਾੜੀ ਦੀ ਨਮੀ ਆ ਜਿਹੜੀ ਉਹ ਪੰਜਾਬ ਦੇ ਉੱਤੇ ਪਹਾੜਾਂ ਤੇ ਤੇ ਮੈਦਾਨੀ ਇਲਾਕਿਆਂ ਤੇ ਆ ਰਹੀ ਆ। ਤੇ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਛੱਤੀਸਗੜ੍ਹ ਤੇ ਪੱਛਮੀ ਬੰਗਾਲ ਦੇ ਭਾਗਾਂ ਤੇ ਬਣਿਆ, ਜਿਹੜਾ ਹੌਲੀ ਹੌਲੀ ਅੱਗੇ ਵਧੂਗਾ ਤੇ ਜਿਹਦੇ ਨਾਲ ਕੀ ਹੋਊਗਾ, ਪਹਾੜਾਂ ਦੇ ਉੱਤੇ ਤੇ ਮੈਦਾਨਾਂ ਦੇ ਉੱਤੇ ਐਕਟੀਵਿਟੀ ਆ ਜਿਹੜੀ ਵਰਖਾ ਦੀ ਹੋਰ ਜ਼ਿਆਦਾ ਵਧੂਗੀ। ਜੇਕਰ ਆਪਾਂ ਐਕਸਿਸ ਆਫ ਮੌਨਸੂਨ ਦੀ ਗੱਲ ਕਰੀਏ, ਜਿਹੜੀ ਕਿ ਪਹਿਲਾਂ ਰਾਜਸਥਾਨ ਦੇ ਭਾਗਾਂ ਤੇ ਸੀ, ਹੁਣ ਪੂਰੀ ਤਰ੍ਹਾਂ ਨਾਲ ਉਹ ਪੰਜਾਬ ਤੇ ਪਹਾੜੀ ਇਲਾਕਿਆਂ ਦੇ ਉੱਤੇ ਸ਼ਿਫਟ ਹੋ ਚੁੱਕੀ ਆ। ਜਦੋਂ ਵੀ ਮੌਨਸੂਨ ਆਉਂਦੀ ਆ ਤਾਂ ਇਹ ਐਕਸਿਸ ਆਫ ਮੌਨਸੂਨ ਰੇਖਾ ਜਿਹੜੀ ਇਹੀ ਮੀਂਹ ਦਾ ਅਹਿਮ ਰੋਲ ਅਦਾ ਕਰਦੀ ਆ ਬਈ ਮੀਂਹ ਕਿੱਥੇ ਪੈਣਾ ਕਿੱਥੇ ਨਹੀਂ। ਜਿੱਧਰ ਨੂੰ ਇਹ ਜਾਂਦੀ ਆ ਉੱਧਰਲੇ ਪਾਸੇ ਨੂੰ ਵਰਖਾ ਹੁੰਦੀ ਆ ਤੇ ਦੂਜੇ ਪਾਸੇ ਵਰਖਾ ਜਿਹੜੀ ਉਹ ਘਟਦੀ ਜਾਂਦੀ ਆ। ਜੇਕਰ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਵਰਖਾ ਹੋਣ ਦੀ ਸੰਭਾਵਨਾ, ਕਈ ਇਲਾਕਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ ਤੇ ਕੁਝ ਜ਼ਿਲ੍ਹੇ ਇੱਦਾਂ ਦੇ ਹੋਣਗੇ ਜਿਨ੍ਹਾਂ 'ਚ ਅਤੀ ਭਾਰੀ ਵਰਖਾ ਹੋ ਸਕਦੀ ਆ। ਹੁਣ ਇਹ ਵਰਖਾ ਜਿਹੜੀ ਆ ਉਹ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਰੋਪੜ, ਨੰਗਲ, ਹੁਸ਼ਿਆਰਪੁਰ, ਜਲੰਧਰ, ਮੋਹਾਲੀ, ਚੰਡੀਗੜ੍ਹ, ਖਰੜ, ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ ਸਾਹਿਬ, ਫਾਜ਼ਿਲਕਾ, ਅਬੋਹਰ, ਮਲੋਟ, ਲੁਧਿਆਣਾ, ਮੋਗਾ, ਮਲੇਰਕੋਟਲਾ, ਅਹਿਮਦਗੜ੍ਹ, ਰਾਏਕੋਟ, ਜਗਰਾਉਂ, ਜਾਣੀ ਕਿ ਸਮੁੱਚੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜੇਕਰ ਆਪਾਂ ਕੇਂਦਰੀ ਪੰਜਾਬ ਦੀ ਗੱਲ ਕਰੀਏ, ਕੇਂਦਰੀ ਪੰਜਾਬ ਲੁਧਿਆਣਾ, ਮੋਗਾ, ਮਲੇਰਕੋਟਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਇਹਨਾਂ 'ਚ ਵੀ ਬਹੁਤ ਭਾਰੀ ਵਰਖਾ ਹੋਣ ਦੀ ਸੰਭਾਵਨਾ। ਇਸ ਤੋਂ ਬਿਨਾਂ ਉੱਤਰੀ ਅਤੇ ਦੱਖਣ ਪੱਛਮੀ ਇਲਾਕੇ, ਇਹਨਾਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਜਿਹੜੀ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਵਿੱਚ ਹੋਊਗੀ। ਇਸ ਤੋਂ ਬਿਨਾਂ ਜੰਮੂ ਏਰੀਆ, ਹਿਮਾਚਲ ਪ੍ਰਦੇਸ਼ ਦੇ ਨਿਚਲੇ ਇਲਾਕੇ, ਇਸ ਤੋਂ ਬਾਅਦ ਉੱਤਰਾਖੰਡ ਦੇ ਇਲਾਕੇ, ਦਿੱਲੀ, ਹਰਿਆਣਾ ਅਤੇ ਮੱਧ ਪ੍ਰਦੇਸ਼ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਹੋਣ ਦੀ ਸੰਭਾਵਨਾ ਬਣੀ ਹੋਈ ਆ। ਅਤੇ ਇਹਦੇ ਨਾਲ ਪਹਾੜੀ ਇਲਾਕਿਆਂ 'ਚ ਜਾਣ ਵਾਲੇ ਲੋਕਾਂ ਨੂੰ ਸਤਰਕ ਰਹਿਣਾ ਚਾਹੀਦਾ, ਕਿਉਂਕਿ ਪਹਾੜ ਖਿਸਕਣ ਦੀਆਂ ਘਟਨਾਵਾਂ ਜਿਹੜੀਆਂ ਉਹ ਹੋ ਸਕਦੀਆਂ ਨੇ। ਪੰਜਾਬ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਆ ਜਿਹੜੀ ਉਹ ਬਣ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ। ਜੇਕਰ ਆਪਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ, ਜਾਣੀ ਸੱਤ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ, ਕਈ ਭਾਗਾਂ ਦੇ ਵਿੱਚ ਅਤੀ ਭਾਰੀ ਵਰਖਾ ਹੋ ਸਕਦੀ ਆ। ਇਹਦੇ ਵਿੱਚ ਪੰਜਾਬ ਦੇ ਸਮੁੱਚੇ ਇਲਾਕੇ ਆਉਣਗੇ। ਬਹੁਤ ਸਾਰੇ ਭਾਗਾਂ ਦੇ ਵਿੱਚ ਪੂਰੀ ਜ਼ਬਰਦਸਤ ਵਰਖਾ ਹੋਊਗੀ। ਜੰਮੂ ਏਰੀਆ ਜਿਹੜਾ ਕਸ਼ਮੀਰ ਦਾ, ਉਹਦੇ ਵਿੱਚ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ ਦੇ ਭਾਗਾਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਹੋਊਗੀ। ਗੱਲ ਕਰੀਏ ਉਸ ਤੋਂ ਬਾਅਦ ਅੱਠ ਤਰੀਕ ਦੀ, ਅੱਠ ਤਰੀਕ ਨੂੰ ਫੇਰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਤੇ ਮੱਧ ਪ੍ਰਦੇਸ਼ ਦੇ ਭਾਗਾਂ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਨੌ ਤਰੀਕ ਦੀ। ਨੌ ਤਰੀਕ ਨੂੰ ਪੰਜਾਬ ਦੇ ਫੇਰ ਕਈ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਨਾਲ ਲੱਗਦੇ ਰਾਜਸਥਾਨ ਦੇ ਭਾਗ, ਮੱਧ ਪ੍ਰਦੇਸ਼ ਦੇ ਭਾਗ, ਹਰਿਆਣਾ, ਉਸ ਤੋਂ ਬਾਅਦ ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਦੇ ਕਈ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਆ। ਗੱਲ ਕਰ ਲਈਏ ਆਪਾਂ ਜੀ ਦਸ ਤਰੀਕ ਦੀ। ਦਸ ਤਰੀਕ ਨੂੰ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਤੇ ਪੂਰਬੀ ਤੇ ਦੱਖਣੀ ਰਾਜਸਥਾਨ, ਮੱਧ ਪ੍ਰਦੇਸ਼ ਦੇ ਕਈ ਭਾਗ ਤੇ ਪਾਕਿਸਤਾਨ ਦੇ ਕਈ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਗਿਆਰਾਂ ਤਰੀਕ ਦੀ ਜੇਕਰ ਆਪਾਂ ਗੱਲ ਕਰੀਏ, ਗਿਆਰਾਂ ਤਰੀਕ ਨੂੰ ਵੀ ਹਲਕੀ ਤੋਂ ਦਰਮਿਆਨੀ ਵਰਖਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਹਰਿਆਣਾ, ਪੂਰਬੀ, ਦੱਖਣੀ ਰਾਜਸਥਾਨ, ਗੁਜਰਾਤ ਤੇ ਕੁਝ ਭਾਗ ਮੱਧ ਪ੍ਰਦੇਸ਼ ਦੇ, ਇਹਨਾਂ ਭਾਗਾਂ 'ਚ ਵਰਖਾ ਹੋ ਸਕਦੀ ਆ। ਗੱਲ ਕਰੀਏ ਆਪਾਂ ਬਾਰਾਂ ਤਰੀਕ ਦੀ, ਬਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਹਲਕੀ ਫੁਲਕੀ ਵਰਖਾ ਜਿਹੜੀ ਉਹ ਹਲਕੀ ਦਰਮਿਆਨੀ ਦੱਖਣ ਪੱਛਮੀ ਇਲਾਕਿਆਂ 'ਚ ਹੋ ਸਕਦੀ ਆ। ਹਰਿਆਣੇ ਦੇ ਵਿੱਚ ਗਰਜ ਚਮਕ ਨਾਲ ਤੇ ਰਾਜਸਥਾਨ ਦੇ ਕਈ ਭਾਗ, ਮੱਧ ਪ੍ਰਦੇਸ਼ ਦੇ ਭਾਗਾਂ 'ਚ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੇਰਾਂ ਤਰੀਕ ਦੀ। ਤੇਰਾਂ ਤਰੀਕ ਨੂੰ ਮੌਸਮ ਜਿਹੜਾ ਪੰਜਾਬ 'ਚ ਕੁਝ ਖੁਸ਼ਕ ਹੁੰਦਾ ਦੇਖ ਰਿਹਾ, ਜੰਮੂ ਕਸ਼ਮੀਰ 'ਚ ਵੀ ਤੇ ਉੱਤਰਾਖੰਡ, ਮੱਧ ਪ੍ਰਦੇਸ਼ ਦੇ ਕਈ ਭਾਗ, ਬਿਹਾਰ, ਛੱਤੀਸਗੜ੍ਹ ਤੇ ਇਸ ਤੋਂ ਬਿਨਾਂ ਆਪਣੇ ਉੱਤਰ ਪ੍ਰਦੇਸ਼ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਆ। ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ, ਉੱਤਰਾਖੰਡ, ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ ਦੇ ਪੂਰਬੀ ਭਾਗ ਤੇ ਇਸੇ ਤਰ੍ਹਾਂ ਪੱਛਮੀ ਤੇ ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਦੇ ਭਾਗਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਜੀ ਪੰਦਰਾਂ ਤਰੀਕ ਦੀ, ਤਾਂ ਪੰਦਰਾਂ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕਈ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਹਰਿਆਣਾ, ਪੂਰਬੀ ਰਾਜਸਥਾਨ, ਪੂਰਬੀ ਉੱਤਰ ਪ੍ਰਦੇਸ਼, ਪੱਛਮੀ ਉੱਤਰ ਪ੍ਰਦੇਸ਼, ਬਿਹਾਰ ਦੇ ਕਈ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਇਹ ਸੀਗਾ ਜੀ ਮੌਸਮ ਦਾ ਹਾਲ ਅਗਲੇ ਪੰਜ ਦਿਨ ਪੰਜਾਬ ਦਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਭਾਰੀ ਵਰਖਾ ਹੋਈ ਉਹਦੇ ਸੰਬੰਧੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ।